ਮਚਾਡੋ ਨੇ ਟਰੰਪ ਨੂੰ ਦਿੱਤਾ ਆਪਣਾ ਨੋਬਲ ਪੁਰਸਕਾਰ। ਟਰੰਪ ਨਾਲ ਆਪਣੇ ਦੇਸ਼ ਦੇ ਭਵਿੱਖ ਬਾਰੇ ਕੀਤੀ ਚਰਚਾ। venezuela ਦੀ María Corina Machado ਨੂੰ ਮਿਲਣਾ ਮੇਰੇ ਲਈ ਬਹੁਤ ਸਨਮਾਨ ਦੀ ਗੱਲ ਹੈ, ਇਹ ਕਹਿਣਾ ਹੈ ਟਰੰਪ ਦਾ। venezuela ਦੀ ਵਿਰੋਧੀ ਧਿਰ ਦੀ ਨੇਤਾ María Corina Machado ਨੇ ਅਮਰੀਕੀ ਰਾਸ਼ਟਰਪਤੀ Donald Trump ਨੂੰ ਆਪਣਾ ਨੋਬਲ ਸ਼ਾਂਤੀ ਪੁਰਸਕਾਰ ਭੇਟ ਕੀਤਾ। ਉਹਨਾਂ ਨੇ ਵਾਈਟ ਹਾਊਸ 'ਚ ਰਾਸ਼ਟਰਪਤੀ ਟਰੰਪ ਨਾਲ ਮੁਲਾਕਾਤ ਦੌਰਾਨ ਇਹ ਪੁਰਸਕਾਰ ਦਿੱਤਾ। ਮੁਲਾਕਾਤ ਦੌਰਾਨ ਮਚਾਡੋ ਨੇ ਟਰੰਪ ਨਾਲ ਆਪਣੇ ਦੇਸ਼ ਦੇ ਭਵਿੱਖ ਬਾਰੇ ਚਰਚਾ ਕੀਤੀ। ਮੁਲਾਕਾਤ ਤੋਂ ਬਾਅਦ ਮਚਾਡੋ ਨੇ ਕਿਹਾ ਕਿ ਰਾਸ਼ਟਰਪਤੀ ਟਰੰਪ ਨਾਲ ਮੁਲਾਕਾਤ ਬਹੁਤ ਵਧੀਆ ਰਹੀ ਤੇ ਅਸੀਂ ਉਹਨਾਂ ਤੇ ਭਰੋਸਾ ਕਰ ਸਕਦੇ ਹਾਂ। ਮਚਾਡੋ ਨੇ ਦਾਅਵਾ ਕੀਤਾ ਕਿ ਉਹਨਾਂ ਨੇ ਮੁਲਾਕਾਤ ਦੌਰਾਨ ਟਰੰਪ ਨੂੰ ਆਪਣਾ ਨੋਬਲ ਪੁਰਸਕਾਰ ਤਗਮਾ ਭੇਂਟ ਕੀਤਾ। ਹਾਲਾਂਕਿ ਉਹਨਾਂ ਨੇ ਇਹ ਨਹੀਂ ਦੱਸਿਆ ਕਿ ਟਰੰਪ ਨੇ ਅਸਲ 'ਚ ਇਸ ਨੂੰ ਸਵੀਕਾਰ ਕੀਤਾ। ਸੋ ਅਮਰੀਕੀ ਰਾਸ਼ਟਰਪਤੀ Donald Trump ਨੇ ਲਿਖਿਆ, venezuela ਦੀ María Corina Machado ਨੂੰ ਮਿਲਣਾ ਮੇਰੇ ਲਈ ਬਹੁਤ ਸਨਮਾਨ ਦੀ ਗੱਲ ਸੀ। ਉਹ ਇੱਕ ਸ਼ਾਨਦਾਰ ਔਰਤ ਹੈ ਜਿਸ ਨੇ ਬਹੁਤ ਕੁਝ ਸਹਿਣ ਕੀਤਾ। ਮਾਰੀਆ ਨੇ ਮੈਨੂੰ ਮੇਰੇ ਕੰਮ ਲਈ ਆਪਣਾ ਨੋਬਲ ਸ਼ਾਂਤੀ ਪੁਰਸਕਾਰ ਭੇਂਟ ਕੀਤਾ ਤੇ ਇਹ ਆਪਸੀ ਸਤਿਕਾਰ ਦੀ ਇੱਕ ਸ਼ਾਨਦਾਰ ਉਦਾਹਰਣ ਹੈ। ਧੰਨਵਾਦ ਮਾਰੀਆ। ਟਰੰਪ ਨੇ ਤਤਕਾਲੀ ਰਾਸ਼ਟਰਪਤੀ Nicolás Maduro ਦੀ ਗ੍ਰਿਫਤਾਰੀ ਤੋਂ ਬਾਅਦ ਸੱਤਾ ਸੰਭਾਲਣ ਦੀ ਯੋਗਤਾ ਨੂੰ ਜਨਤਕ ਤੌਰ ਤੇ ਰੱਦ ਕਰ ਦਿੱਤਾ ਤੇ ਅਮਰੀਕੀ ਪ੍ਰਸ਼ਾਸਨ ਨੇ ਕਾਰਜਕਾਰੀ ਰਾਸ਼ਟਰਪਤੀ ਡੈਲਸੀ ਨਾਲ ਕੰਮ ਕਰਨ ਦੀ ਇੱਛਾ ਪ੍ਰਗਟ ਕੀਤੀ ਹੈ, ਜੋ ਮਾਦੁਰੋ ਦੇ ਉਪ ਰਾਸ਼ਟਰਪਤੀ ਸਨ ਤੇ ਬਰਖਾਸਤ ਨੇਤਾ ਦੇ ਨਜ਼ਦੀਕੀਆਂ ਦੇ ਸਹਿਯੋਗ ਨਾਲ ਰੋਜ਼ਾਨਾ ਸਰਕਾਰੀ ਕਾਰਜਾਂ ਨੂੰ ਸੰਭਾਲ ਰਹੇ ਹਨ। ਰੋਡਰਿਗਜ਼ ਦਾ ਸਮਰਥਨ ਕਰਕੇ ਟਰੰਪ ਨੇ ਮਚਾਡੋ ਨੂੰ ਪਾਸੇ ਕਰ ਦਿੱਤਾ, ਜੋ ਲੰਮੇ ਸਮੇਂ ਤੋਂ venezuela 'ਚ ਵਿਰੋਧ ਦਾ ਚਿਹਰਾ ਰਹੀ ਹੈ ਤੇ ਅਮਰੀਕੀ ਸਰਕਾਰ ਨਾਲ ਗੱਠਜੋੜ ਬਣਾਉਣ ਦੀ ਕੋਸ਼ਿਸ਼ 'ਚ ਟਰੰਪ ਤੇ ਵਿਦੇਸ਼ ਮੰਤਰੀ ਮਾਰਕੋ ਰੂਬੀਓ ਵਰਗੇ ਪ੍ਰਮੁੱਖ ਪ੍ਰਸ਼ਾਸਨਿਕ ਨੇਤਾਵਾਂ ਨਾਲ ਸੰਬੰਧ ਬਣਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਸੋ ਟਰੰਪ ਪ੍ਰਸ਼ਾਸਨ ਨੇ ਕੋਈ ਉੱਚੀਆਂ ਉਮੀਦਾਂ ਨਹੀਂ ਪ੍ਰਗਟ ਕੀਤੀਆਂ। ਵਾਈਟ ਹਾਊਸ ਦੀ ਪ੍ਰੈਸ ਸਕੱਤਰ ਕੈਰੋਲਿਨ ਲੀਵਿਟ ਨੇ ਮਚਾਡੋ ਨੂੰ venezuela ਦੇ ਲੋਕਾਂ ਲਈ ਇੱਕ ਸ਼ਾਨਦਾਰ ਤੇ ਦਲੇਰ ਆਵਾਜ਼ ਦੱਸਿਆ। ਲੀਵਿਟ ਨੇ ਅੱਗੇ ਕਿਹਾ ਕਿ ਟਰੰਪ ਸਹੀ ਸਮਾਂ ਆਉਣ ਤੇ venezuela 'ਚ ਨਵੀਆਂ ਚੋਣਾਂ ਦਾ ਸਮਰਥਨ ਕਰਨਗੇ। ਉਹਨਾਂ ਨੇ ਇਹ ਨਹੀਂ ਦੱਸਿਆ ਕਿ ਇਹ ਕਦੋਂ ਹੋ ਸਕਦੀਆਂ ਨੇ।
ਲਿਵਿਟ ਨੇ ਕਿਹਾ ਕਿ ਮਚਾਡੋ ਨੇ ਆਹਮੋ ਸਾਹਮਣੇ ਮੁਲਾਕਾਤ ਦੀ ਇੱਛਾ ਪ੍ਰਗਟ ਕੀਤੀ ਸੀ, ਪਰ ਇਸ ਮੁਲਾਕਾਤ 'ਚ ਕੀ ਸ਼ਾਮਲ ਹੋਵੇਗਾ ਇਸ ਬਾਰੇ ਕੋਈ ਪਹਿਲਾਂ ਜਾਣਕਾਰੀ ਨਹੀਂ ਦਿੱਤੀ। ਮਚਾਡੋ ਨੇ ਪਹਿਲਾਂ ਟਰੰਪ ਦੇ ਨੋਬਲ ਸ਼ਾਂਤੀ ਪੁਰਸਕਾਰ ਨੂੰ ਸਾਂਝਾ ਕਰਨ ਦੀ ਪੇਸ਼ਕਸ਼ ਕੀਤੀ ਸੀ, ਇੱਕ ਸਨਮਾਨ ਜੋ ਟਰੰਪ ਲੋਚਦਾ ਸੀ। ਇਹ ਮੰਨਿਆ ਜਾਂਦਾ ਹੈ ਕਿ ਉਹਨਾਂ ਦੀ ਪਾਰਟੀ ਨੇ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਜਿੱਤੀਆਂ ਸਨ, ਜਿਸ ਨੂੰ ਮਾਦੁਰੋ ਨੇ ਖਾਰਜ ਕਰ ਦਿੱਤਾ ਸੀ। ਮਚਾਡੋ ਨੇ ਪਹਿਲਾਂ ਟਰੰਪ ਨੂੰ ਪਿਛਲੇ ਸਾਲ ਜਿੱਤੇ ਗਏ ਖਾਸ ਕਰਕੇ ਨੋਬਲ ਸ਼ਾਂਤੀ ਪੁਰਸਕਾਰ ਨੂੰ ਸਾਂਝਾ ਕਰਨ ਦੀ ਪੇਸ਼ਕਸ਼ ਕੀਤੀ ਸੀ ਤੇ ਲਿਵਿਟ ਨੇ ਕਿਹਾ ਸੀ ਕਿ ਟਰੰਪ ਇੱਕ ਦਿਨ venezuela 'ਚ ਚੋਣਾਂ ਕਰਵਾਉਣ ਲਈ ਵਚਨਬੱਧ ਹਨ, ਪਰ ਇਹ ਨਹੀਂ ਦੱਸਿਆ ਕਿ ਇਹ ਕਦੋਂ ਹੋਵੇਗਾ। ਮਚਾਡੋ ਦੀ ਵਾਸ਼ਿੰਗਟਨ ਫੇਰੀ ਅਮਰੀਕੀ ਫੌਜਾਂ ਵੱਲੋਂ ਕੈਰੋਬੀਅਨ ਸਾਗਰ 'ਚ ਇੱਕ ਹੋਰ ਪਾਬੰਦੀਸ਼ੁਦਾ ਤੇਲ ਟੈਂਕਰ ਨੂੰ ਜ਼ਬਤ ਕਰਨ ਤੋਂ ਬਾਅਦ ਆਈ, ਜਿਸ ਦਾ ਟਰੰਪ ਪ੍ਰਸ਼ਾਸਨ ਦਾ ਕਹਿਣਾ ਹੈ ਕਿ venezuela ਨਾਲ ਸਬੰਧ ਸੀ। ਇਹ ਦੱਖਣੀ ਅਮਰੀਕੀ ਦੇਸ਼ ਦੇ ਤੇਲ ਨੂੰ ਕੰਟਰੋਲ ਕਰਨ ਲਈ ਇੱਕ ਵਿਆਪਕ ਅਮਰੀਕੀ ਯਤਨ ਦਾ ਹਿੱਸਾ ਹੈ। ਤੇ ਅਮਰੀਕੀ ਫੌਜਾਂ ਨੇ ਮਾਦੁਰੋ ਤੇ ਉਹਨਾਂ ਦੀ ਪਤਨੀ ਨੂੰ venezuela ਦੀ ਰਾਜਧਾਨੀ ਕਰਾਕਸ 'ਚ ਇੱਕ ਭਾਰੀ ਸੁਰੱਖਿਆ ਵਾਲੇ ਅਹਾਤੇ ਤੋਂ ਗ੍ਰਿਫਤਾਰ ਕੀਤਾ ਤੇ ਉਹਨਾਂ ਨੂੰ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਦੋਸ਼ਾਂ 'ਚ ਮੁਕੱਦਮੇ ਲਈ ਨਿਊਯਾਰਕ ਲਿਆਂਦਾ ਸੀ।